ਸਾਲ 2023 ਪੰਜਾਬ ਦੇ ਸਿੱਖਿਆ ਮਹਿਕਮੇ ਲਈ ਇੱਕ ਇਤਿਹਾਸਿਕ ਮੀਲ ਪੱਥਰ ਸਾਬਿਤ ਹੋਇਆ ਕਿ ਅਗਲੇ 2-3 ਸਾਲਾਂ ਦੇ ਵਿੱਚ ਸਾਡੇ ਆ ਜਿਹੜੇ ਸਕੂਲ ਆਫ ਐਮੀਨੈਂਸ ਦੇ ਬੱਚੇ ਹੈ, ਇਸ ਵਾਰੀ ਪਹਿਲਾ ਸਾਲ ਸੀ, ਇਸ ਵਾਰੀ ਦੂਜੇ ਸਾਲ ਦੀ ਦਾਖਲਾ ਹੋਊਗਾ ਤੇ ਇਹ ਪੰਜਾਬ ਦਾ ਭਵਿੱਖ ਤੈਅ ਕਰਨਗੇ। ਇਹ ਸਾਰਾ ਕੁਝ ਜਿਹੜਾ ਹੈ ਐਕਸਪੋਜ਼ਰ ਵਿਜ਼ਿਟਸ, ਨੀਟ ਦੇ ਸਪੈਸ਼ਲ ਕੈਂਪ, ਜੇਈ ਦੇ ਦਿੱਲੀ ਤੋਂ ਸਪੈਸ਼ਲ ਟੀਚਰਸ ਬੁਲਾ ਬੁਲਾ ਕੇ ਅਸੀਂ ਉਹਨਾਂ ਦੇ ਕੈਂਪ ਲਵਾ ਰਹੇ ਹਾਂ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅਗਲੇ 2-3 ਸਾਲਾਂ ਦੇ ਵਿੱਚ ਸਾਡੇ ਆ ਜਿਹੜੇ ਸਕੂਲ ਆਫ ਐਮੀਨੈਂਸ ਦੇ ਬੱਚੇ ਹੈ, ਇਸ ਵਾਰੀ ਪਹਿਲਾ ਸਾਲ ਸੀ, ਇਸ ਵਾਰੀ ਦੂਜੇ ਸਾਲ ਦੀ ਦਾਖਲਾ ਹੋਊਗਾ ਤੇ ਇਹ ਪੰਜਾਬ ਦਾ ਭਵਿੱਖ ਤੈਅ ਕਰਨਗੇ।
ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ 67ਵੀਆਂ ਰਾਸ਼ਟਰੀ ਸਕੂਲ ਖੇਡਾਂ ਦੇ ਉਦਘਾਟਨ ਸਮਾਰੋਹ ਦੌਰਾਨ ਪਹੁੰਚੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਸੂਬੇ ਭਰ ਤੋਂ ਇੱਥੇ ਬੱਚੇ ਆਏ ਨੇ। ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਇਸ ਵਿੱਚ ਤਿੰਨ ਗੇਮਾਂ ਹੋਣਗੀਆਂ। ਇਸ ਤੋਂ ਇਲਾਵਾ ਉਹਨਾਂ ਟੀਚਰਾਂ ਦੇ ਪੱਕੇ ਕੀਤੇ ਜਾਣ ਦੀ ਵੀ ਗੱਲ ਕਹੀ ਅਤੇ ਕਿਹਾ ਕਿ ਸਰਕਾਰ ਇਸ ਦੇ ਲਈ ਮੀਲ ਪੱਥਰ ਸਾਬਤ ਹੋਈ ਹੈ, ਜਿਸ ਦੇ ਨਾਲ ਟੀਚਰਾਂ ਨੂੰ ਵਾਧੂ ਤਨਖਾਹ ਮਿਲੀ ਹੈ। ਇਸ ਤੋਂ ਇਲਾਵਾ ਉਹਨਾਂ ਜ਼ਿਕਰ ਕੀਤਾ ਕਿ ਜਿੱਥੇ ਉਹਨਾਂ ਦੀਆਂ ਤਨਖਾਹਾਂ ਵਿੱਚ ਵਾਧਾ ਕੀਤਾ ਗਿਆ ਹੈ, ਤਾਂ ਉੱਥੇ ਹੀ ਉਹਨਾਂ ਹੋਰਨਾਂ ਮਾਮਲਿਆਂ ਤੇ ਵੀ ਗੱਲਬਾਤ ਕੀਤੀ। ਇਸ ਤੋਂ ਇਲਾਵਾ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਇਹ ਵੀ ਕਿਹਾ ਕਿ ਦੋਹਾਂ ਹੀ ਸਕੂਲਾਂ ਦੇ ਇੱਕ ਮਹੀਨਾ ਪਹਿਲਾਂ ਹੀ ਪੇਪਰ ਕਰਾ ਦਿੱਤੇ ਜਾਣਗੇ। ਉਹਨਾਂ ਇਸ ਮਾਮਲੇ ਦੇ ਵਿੱਚ ਇਲੈਕਸ਼ਨ ਦਾ ਜ਼ਿਕਰ ਕੀਤਾ। ਇਸ ਤੋਂ ਇਲਾਵਾ ਉਹ ਵੱਖ-ਵੱਖ ਮਾਮਲਿਆਂ ਤੇ ਵੀ ਬੋਲਦੇ ਹੋਏ ਨਜ਼ਰ ਆਏ।
ਅੱਜ 67ਵੇਂ ਨੈਸ਼ਨਲ ਗੇਮਸ, ਸਕੂਲ ਗੇਮਸ ਦਾ ਸ਼ੁਭ ਆਰੰਭ ਹੈ ਤੇ ਪੂਰੇ ਪੰਜਾਬ ਦੇ ਵਿੱਚੋਂ ਬੱਚੇ ਆਏ ਆ ਇੱਥੇ। ਤਿੰਨ ਗੇਮਾਂ ਦਾ ਸ਼ੁਭ ਆਰੰਭ ਇੱਥੇ ਹੈ ਤੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਗੇਮਸ, ਵੱਖ-ਵੱਖ ਸੈਕਸ਼ਨਸ, ਵੱਖ-ਵੱਖ ਅੰਡਰ ਏਜਿਸ ਗੇਮ ਦੀ ਇਹ ਸ਼ੁਰੂਆਤ ਹੋ ਰਹੀ ਹੈ। ਤੇ ਆਪ ਸਭ ਨੂੰ ਪਤਾ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਸਾਲ 2023 ਪੰਜਾਬ ਦੇ ਸਿੱਖਿਆ ਮਹਿਕਮੇ ਲਈ ਇੱਕ ਇਤਿਹਾਸਿਕ ਮੀਲ ਪੱਥਰ ਸਾਬਿਤ ਹੋਇਆ, ਜਿਸ ਦੇ ਵਿੱਚ ਅਸੀਂ 12,710 ਕੱਚੇ ਟੀਚਰ ਜੋ 3500, 5500, 6500 ਲੈਂਦੇ ਸੀ, ਅੱਜ ਉਹ ਹੁਣ ਪਿਛਲੇ ਕਈ ਮਹੀਨਿਆਂ ਤੋਂ ਉਹਨਾਂ ਦੀ ਸਨਮਾਨਜਨਕ ਤਨਖਾਹ ਹੈ 23 23, 24 24 ਹਜ਼ਾਰ, 20 20 ਹਜ਼ਾਰ ਰੁਪਇਆ ਉਹ ਤਨਖਾਹ ਲੈ ਰਹੇ ਨੇ। ਇਸ ਦੇ ਨਾਲ ਹੀ ਅੱਜ ਇਸ ਗੱਲ ਦਾ ਗਵਾਹ ਪੂਰਾ ਪੰਜਾਬ ਤੇ ਪੂਰਾ ਦੇਸ਼ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਅੱਜ ਤੱਕ ਕਦੀ ਤੁਸੀਂ ਇਹ ਸੁਣਿਆ ਨਹੀਂ ਹੋਣਾ ਕਿ ਸਕੂਲਾਂ ਦੇ ਉੱਤੇ ਇੰਨਾ ਪੈਸਾ, ਜਿਵੇਂ ਲੁਧਿਆਣੇ ਦਾ ਜਿਹੜਾ ਜਵਾਹਰ ਨਗਰ ਕੈਂਪ ਦਾ ਸਕੂਲ ਹੈ, ਉਹਦੀ ਜਿਹੜੀ ਜਗ੍ਹਾ ਹੈ ਉਹ ਤੁਸੀਂ ਦੇਖ ਸਕਦੇ ਸੀ, ਤੁਸੀਂ ਸਭ ਸ਼ਹਿਰ ਦੇ ਪੱਤਰਕਾਰ ਹੋ, ਸਭ ਤੋਂ ਪ੍ਰਾਈਮ ਪ੍ਰਾਪਰਟੀ ਹੈ, ਪਰ ਸਕੂਲ ਦੀ ਹਾਲਤ ਬਹੁਤ ਮਾੜੀ। 17.5 ਕਰੋੜ ਰੁਪਏ ਦੇ ਨਾਲ ਉਹ ਸ਼ਹਿਰ ਦਾ ਸਭ ਤੋਂ ਸੋਹਣਾ ਸਕੂਲ ਬਣੂਗਾ। ਸ਼ਹਿਰ ਦਾ ਕੋਈ private school in terms of infrastructure ਉਹਦਾ ਹਾਨੀ ਨਹੀਂ ਹੋਊਗਾ। ਨਾਲ ਹੀ ਜਿਹੜਾ ਹੈ ਇਸ ਤੋਂ ਇਲਾਵਾ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਐਕਸਪੋਜ਼ਰ ਵਿਜ਼ਿਟ, ਪੰਜਾਬ ਦਾ ਕੋਈ, ਤੁਹਾਡੇ ਵੀ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਹੋਣੇ, ਉੱਥੇ ਵੀ ਉਹਨਾਂ ਨੂੰ ਫੈਸਿਲਿਟੀਆਂ ਨਹੀਂ ਹੈਗੀਆਂ। ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ ਅਗਰ ਉਹ ਕਹਿੰਦੇ ਆ ਕਿ ਅਸੀਂ UPSC crack ਕਰਨਾ ਚਾਹੁੰਦੇ ਹਾਂ, ਸਿਰਫ ਸਾਡੇ ਸਕੂਲਾਂ ਦੇ ਬੱਚਿਆਂ ਨੂੰ ਓਪਰਚੁਨਿਟੀਜ਼ ਹੈ ਕਿ ਉਹ DCs ਦੇ ਨਾਲ, SSPs ਦੇ ਨਾਲ, ਕਮਿਸ਼ਨਰਸ ਦੇ ਨਾਲ ਬੈਠ ਕੇ ਮੀਟਿੰਗਾਂ ਕਰਦੇ ਆ। ਅਗਰ ਉਹ ਕਹਿੰਦੇ ਅਸੀਂ NDA 'ਚ ਜਾਣਾ ਚਾਹੁੰਦੇ ਆ, we send them to cantonments. ਉਹ ਕਰਨਲਾਂ ਦੇ ਨਾਲ, ਉਹ ਬ੍ਰਿਗੇਡੀਅਰਾਂ ਦੇ ਨਾਲ ਉਹ ਦੇਖਦੇ ਆ ਕਿ how army works. ਅਗਰ ਉਹ ਕਹਿੰਦੇ ਅਸੀਂ ਸਾਇੰਟਿਸਟ ਬਣਨਾ ਚਾਹੁੰਦੇ ਆ, ਤਾਂ ਉਹ ਇਸਰੋ ਜਾ ਕੇ ਸਪੇਸ ਲਾਂਚਸ, ਸ਼ਟਲ ਲਾਂਚਸ ਜਿਹੜੇ ਹੈ, ਸਪੇਸ ਏਅਰਕ੍ਰਾਫਟ ਲਾਂਚਸ ਹੈ, ਉਹਨਾਂ ਦਾ ਲਾਂਚ ਦੇਖਦੇ ਆ। ਇਹ ਸਾਰਾ ਕੁਝ ਜਿਹੜਾ ਹੈ ਐਕਸਪੋਜ਼ਰ ਵਿਜ਼ਿਟਸ, ਨੀਟ ਦੇ ਸਪੈਸ਼ਲ ਕੈਂਪ, JEE ਦੇ ਦਿੱਲੀ ਤੋਂ ਸਪੈਸ਼ਲ ਟੀਚਰਸ ਬੁਲਾ ਬੁਲਾ ਕੇ ਅਸੀਂ ਉਹਨਾਂ ਦੇ ਕੈਂਪ ਲਵਾ ਰਹੇ ਹਾਂ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅਗਲੇ 2-3 ਸਾਲਾਂ ਦੇ ਵਿੱਚ ਸਾਡੇ ਆ ਜਿਹੜੇ ਸਕੂਲ ਆਫ ਐਮੀਨੈਂਸ ਦੇ ਬੱਚੇ ਹੈ, ਇਸ ਵਾਰੀ ਪਹਿਲਾ ਸਾਲ ਸੀ, ਇਸ ਵਾਰੀ ਦੂਜੇ ਸਾਲ ਦੀ ਦਾਖਲਾ ਹੋਊਗਾ ਤੇ ਇਹ ਪੰਜਾਬ ਦਾ ਭਵਿੱਖ ਤੈਅ ਕਰਨਗੇ।
ਅੱਛਾ ਹਰਜੋਤ ਜੀ, ਇੱਕ ਰਾਜਪਾਲ ਨੇ ਅਮਨ ਅਰੋੜਾ ਨੂੰ ਲੈ ਕੇ ਸਵਾਲ
ਮੈਂ ਤੁਹਾਨੂੰ ਹਮੇਸ਼ਾ ਜੀ ਜਦੋਂ ਵੀ ਆਉਂਦਾ, ਮੇਰਾ ਸਿੱਖਿਆ ਮਹਿਕਮਾ ਹੈ, ਮੈਨੂੰ ਬਹੁਤ ਖੁਸ਼ੀ ਹੋਊਗੀ ਤੁਸੀਂ ਮੈਨੂੰ ਬਲਕਿ ਸਕੂਲਾਂ ਦੀ ਕਮੀਆਂ ਦੱਸਿਆ ਕਰੋ ਜੀ, ਆਹ ਵਾਲੇ ਸਕੂਲ 'ਚ ਆਹ ਕਰਨਾ, ਉਹ ਵਧੀਆ।
ਜੀ, ਗਿਆਸਪੁਰਾ ਸਕੂਲ ਦੀ ਗੱਲ ਕਰਦੇ ਹਾਂ ਤੇ ਗਿਆਸਪੁਰਾ ਸਕੂਲ ਦੇ ਵਿੱਚ 9 ਤੋਂ 10,000 ਬੱਚਾ ਇਸ ਸਮੇਂ ਸਟੱਡੀ ਕਰ ਰਿਹਾ।
ਜੀ ਨਹੀਂ ਜੀ, ਤੁਹਾਡੀ ਗਲਤ ਗੱਲ ਜਾਣਕਾਰੀ ਹੈ ਜੀ। 5200 ਬੱਚਾ ਹੈ ਗਿਆਸਪੁਰਾ ਸਕੂਲ ਦੇ ਵਿੱਚ। ਮੇਰੇ ਕੋਲ ਇੱਕ ਇੱਕ ਬੱਚੇ ਸਕੂਲ ਦਾ ਅੰਕੜਾ ਜਿਹੜਾ ਹੈ, 20,000 ਸਕੂਲ ਹੈ ਤਕਰੀਬਨ। ਮੈਂ ਹੁਣ ਤੱਕ 700 ਸਕੂਲਾਂ ਦੇ ਵਿੱਚ ਆਪ ਜਾ ਕੇ ਵਿਜ਼ਿਟ ਕਰ ਚੁੱਕਿਆ। ਗਿਆਸਪੁਰਾ ਸਕੂਲ ਦੇ ਵਿੱਚ 5000 ਬੱਚੇ ਪੜ੍ਹ ਰਹੇ ਆ। ਅਸੀਂ ਉੱਥੇ ਵੀ ਹੋਰ ਕਮਰਿਆਂ ਲਈ ਉਹਨੂੰ ਹੋਰ ਵੀ ਸਟਰੈਂਥਨ ਕਰ ਰਹੇ ਹਾਂ। ਪਲੱਸ ਲੁਧਿਆਣਾ ਜਿਹੜਾ ਸ਼ਹਿਰ ਹੈ, ਅਸੀਂ ਇੰਪਰੂਵਮੈਂਟ ਟਰਸਟ ਨਾਲ ਮਿਲ ਕੇ, MLA ਸਾਹਿਬ ਨਾਲ ਵੀ ਕੱਲ੍ਹ ਸ਼ਾਮੀ ਵੀ ਅਸੀਂ ਜਗ੍ਹਾ ਦੇਖ ਰਹੇ ਹਾਂ, ਕਿਉਂਕਿ ਸ਼ਹਿਰ ਪਿੰਡਾਂ ਦੇ ਵਿੱਚ ਤਾਂ ਜਗ੍ਹਾ ਹੁੰਦੀ ਹੈ, ਪਰ ਸ਼ਹਿਰ ਦੀ ਆਬਾਦੀ ਬਹੁਤ ਵੱਧ ਗਈ, ਕਈ ਗੁਣਾ ਹੋ ਚੁੱਕੀ ਹੈ। ਨਵੇਂ ਸਕੂਲ, ਸਰਕਾਰੀ ਸਕੂਲ ਨਹੀਂ ਬਣੇ। ਤਾਂ ਅਸੀਂ ਇਸ ਕਰਕੇ ਜਿੱਥੇ ਜਿੱਥੇ ਵੀ ਸਾਨੂੰ ਇੰਪਰੂਵਮੈਂਟ ਟਰਸਟ ਤੋਂ ਜਾਂ ਫਿਰ with the help of DC Ludhiana, ਅਸੀਂ ਜਿੱਥੇ ਜਿੱਥੇ ਵੀ ਸਾਨੂੰ ਜਗ੍ਹਾਵਾਂ ਮਿਲ ਰਹੀਆਂ, ਅਸੀਂ ਉੱਥੇ ਗਲਾਡਾ ਦੀ ਮਦਦ ਦੇ ਨਾਲ ਅਸੀਂ ਨਵੇਂ ਜਿਹੜੇ ਸਕੂਲ ਹੈ ਉਹਨਾਂ ਲਈ ਸਾਈਟਸ, ਅਸੀਂ ਇੱਕ ਸਾਈਟ ਆਤਮਨਗਰ ਆਇਡੈਂਟੀਫਾਈ ਕੀਤੀ ਹੈ, ਇੱਕ ਸਾਈਟ ਅਸੀਂ ਤਾਜਪੁਰ ਰੋਡ ਤੇ ਕੀਤੀ ਹੈ ਤੇ ਅਸੀਂ ਉੱਥੇ ਨਵੇਂ ਸਕੂਲ ਵੀ ਬਣਾ ਰਹੇ ਹਾਂ ਤਾਂ ਕਿ ਉੱਥੋਂ ਬੱਚਿਆਂ ਦਾ ਪ੍ਰੈਸ਼ਰ ਘੱਟ ਸਕੇ।
ਹਰਜੋਤ ਜੀ, ਕਿੰਨੇ ਕਿੰਨੇ ਸਕੂਲਾਂ ਦਾ ਟੀਚਾ ਵਾ?
ਸਰ, ਇੱਕ ਠੰਡ ਕਾਫੀ ਪੈ, ਤੁਹਾਨੂੰ ਲੱਗਦਾ ਸਕੂਲਾਂ ਦੀ ਕੋਈ ਛੁੱਟੀਆਂ ਸੀ?
ਮੈਂ ਤੁਹਾਨੂੰ ਇੱਕ ਠੰਡ ਦੇ ਉੱਤੇ ਜੀ ਦੱਸ ਦਿੰਦਾ। ਇਸ ਵਾਰੀ ਦੇਖੋ, ਇੱਕ ਅਕੈਡਮਿਕ ਈਅਰ ਦੇ ਵਿੱਚ ਬੱਚਿਆਂ ਦੀ ਮਾਨਸਿਕਤਾ ਦੇ ਲਈ ਬਹੁਤ ਜ਼ਰੂਰੀ ਹੁੰਦਾ ਕਿ 230 ਦਿਨ ਸਕੂਲ ਲੱਗੇ।
ਜੀ ਜੀ।
ਪਿਛਲੇ ਇਸ ਸਾਲ ਹੜ੍ਹ ਵੀ ਆਏ ਸੀ, ਤਾਂ ਆਪਾਂ 200 ਦਿਨ ਵੀ ਅਕੈਡਮਿਕ ਈਅਰ ਪੂਰਾ ਨਹੀਂ ਕਰ ਰਹੇ। ਇਸ ਕਰਕੇ ਦੂਜੀ ਗੱਲ, ਲੋਕ ਸਭਾ ਚੋਣਾਂ ਕਰਕੇ ਇਸ ਸਾਲ ਦਾ ਜਿਹੜਾ ਅਕੈਡਮਿਕ ਜਿਹੜਾ ਪੇਪਰ ਹੈ ਉਹ ਬਹੁਤ ਐਡਵਾਂਸ ਹੈ। 6 ਫਰਵਰੀ, 7 ਫਰਵਰੀ ਤੋਂ ਇਮਤਿਹਾਨ ਸ਼ੁਰੂ ਹੋ ਜਾਣੇ ਆ ਬੱਚਿਆਂ ਤੇ ਉਸੇ ਹਿਸਾਬ ਨਾਲ ਅਗਲਾ ਸਾਲ ਜਿਹੜਾ ਐਡਮਿਸ਼ਨ ਹੈ ਉਹ ਵੀ ਪਹਿਲਾਂ ਸ਼ੁਰੂ ਹੋਣਗੀਆਂ। ਇਸ ਕਰਕੇ ਜਿਹੜੀ ਮਜਬੂਰੀ ਹੈ, ਮੈਂ ਆਪ ਸਮਝਦਾ ਠੰਡ ਬਹੁਤ ਜ਼ਿਆਦਾ, ਪਰ ਇਸ ਮਜਬੂਰੀ ਨੂੰ ਦੇਖਦੇ ਹੋਏ ਕਿ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਉਹ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਇਸ ਵਾਰੀ ਹੜ੍ਹਾਂ ਕਰਕੇ ਵੀ। ਆਪਾਂ ਨੂੰ ਪੰਜਾਬ ਦੇ 13-14 ਜ਼ਿਲ੍ਹੇ ਪ੍ਰਭਾਵਿਤ ਰਹੇ ਸੀ, ਉੱਥੇ ਵੀ ਛੁੱਟੀਆਂ ਕਰਨੀਆਂ ਪਈਆਂ, ਤਾਂ 200 ਦਿਨ ਵੀ ਪੂਰੇ ਨਹੀਂ ਹੋ ਰਹੇ ਸੀਗੇ ਇਸ ਕਰਕੇ। ਤੇ ਦੂਜਾ ਲੋਕ ਸਭਾ ਇਲੈਕਸ਼ਨ ਕਰਕੇ ਐਗਜ਼ਾਮਸ ਪ੍ਰੀਪੋਨ ਹੈ, ਇੱਕ ਮਹੀਨਾ ਪਹਿਲਾਂ ਇਮਤਿਹਾਨ ਹੋ ਰਹੇ ਆ, ਯਾਨੀ ਮਹੀਨਾ ਵੀ ਨਹੀਂ ਰਹਿ ਗਿਆ, ਕਿਤੇ ਕਿਤੇ ਤਾਂ ਪ੍ਰੀ ਬੋਰਡ ਲਈ ਟਾਈਮ ਵੀ ਨਹੀਂ ਬਚਿਆ, ਇਸ ਕਰਕੇ ਜੀ।